ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਤਿੰਨ ਨਵੇਂ ਰਿਸ਼ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਕਿ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ WhatsApp message ਕਰਕੇ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਜੀ। ਤੁਸੀਂ ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਉਹਨਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਗਜੀਤ ਸਿੰਘ, ਪਤਾ ਪੱਕਾ ਕਲਾਂ ਬਠਿੰਡਾ, ਕਾਸਟ ਖੱਤਰੀ, ਗੋਤ ਬਾਗੜੀਆ। ਉਮਰ ਡੇਟ ਆਫ ਬਰਥ ਇਹਨਾਂ ਦੀ ਹੈਗੀ ਹੈ ਜੀ ਦਸ ਚਾਰ ਸਤਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ। ਪੜ੍ਹਾਈ ਇਹਨਾਂ ਨੇ ਬੀਬੀਏ ਕੀਤੀ ਹੋਈ ਹੈ ਜੀ ਡਿਗਰੀ, ਤੇ ਨਾਲ ਕੰਪਿਊਟਰ ਆਈਟੀਆਈ ਕੀਤੀ ਹੋਈ ਹੈ। ਇਹਨਾਂ ਦੀਆਂ ਦੋ ਭੈਣਾਂ ਨੇ ਜੀ, ਇੱਕ ਭੈਣ ਮੈਰਿਡ ਏ ਤੇ ਆਸਟ੍ਰੇਲੀਆ ਦੇ ਵਿੱਚ ਏ ਤੇ ਇੱਕ ਭੈਣ ਸਟੱਡੀ ਕਰਦੇ ਆ। ਕੰਮ ਏ ਜੀ ਇਹਨਾਂ ਦਾ ਪ੍ਰਾਪਰਟੀ ਡੀਲਰ ਏ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਖੱਤਰੀ ਕਾਸਟ ਤੋਂ ਹੋਵੇ ਤੇ ਜਾਂ ਜੱਟ ਪਰਿਵਾਰ ਤੋਂ ਹੋਵੇ, ਆਈਲੈਟਸ ਕੀਤੀ ਹੋਵੇ ਜਾਂ ਪੀਟੀਈ ਕੀਤੀ ਹੋਵੇ। ਤੇ ਪਰਿਵਾਰ ਦਾ ਕਹਿਣਾ ਹੈ ਜੀ ਭਾਵੇਂ ਗਰੀਬ ਪਰਿਵਾਰ ਹੋਵੇ ਤੇ ਅਸੀਂ ਖਰਚਾ ਬਾਹਰ ਜਾਣ ਦਾ ਆਪਣੇ ਆਪ ਲਗਵਾ ਲਾਂਗੇ ਜੀ। ਤੇ ਉਹ ਆਸਟ੍ਰੇਲੀਆ ਭੇਜਣਾ ਏ ਉਹਨਾਂ ਨੇ ਬੇਟੇ ਨੂੰ ਤੇ ਨਾਲ ਉਹਨਾਂ ਨੇ ਨੂੰਹ ਨੂੰ ਵੀ ਭੇਜਣਗੇ ਜੀ, ਖਰਚਾ ਸਾਰਾ ਉਹ ਆਪ ਹੀ ਚੱਕਣਗੇ। ਤੇ ਇਹਨਾਂ ਦਾ ਨੰਬਰ ਵੀ ਦਿੱਤਾ ਗਿਆ ਹੈ ਜੀ ਹੇਠਾਂ, ਤੁਸੀਂ ਨੋਟ ਕਰ ਸਕਦੇ ਹੋ, ਨੜਿਨਵੇਂ ਅੱਠ ਉਨਾਨਵੇਂ ਉਨਾਨਵੇਂ ਪੰਜ ਬੱਤੀ, ਇਹ ਪਰਿਵਾਰ ਦਾ ਨੰਬਰ ਹੈ ਜੀ। ਤੁਸੀਂ ਹੋਰ ਵਧੇਰੇ ਜਾਣਕਾਰੀ ਲਈ ਇਸ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਗੁਰਸਿੱਖ, ਪਤਾ ਜਲੰਧਰ ਏ ਜੀ। ਕਾਸਟ ਇਹਨਾਂ ਦੀ ਹੈਗੀ ਏ ਟੈਂਕਾਸਟਰੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੋਈ ਹੈ ਜੀ ਕੰਪਿਊਟਰ ਸਾਇੰਸ ਦੀ। ਉਮਰ ਡੇਟ ਆਫ ਬਰਥ ਇਹਨਾਂ ਦੀ ਹੈਗੀ ਹੈ ਜੀ ਇੱਕੀ ਬਾਰਾਂ ਬਾਨਵੇਂ, ਕੱਦ ਪੰਜ ਫੁੱਟ ਛੇ ਇੰਚ ਏ ਜੀ। ਤੇ ਇਹਨਾਂ ਨੇ ਜੋ ਲੜਕੀ ਵਾਲੀ ਕਾਸਟ ਲਿਖੀ ਏ, ਉਹਨਾਂ ਨੇ ਕਿਹਾ ਵੀ ਨੋ ਬਾਰ, ਕਾਸਟ ਕੋਈ ਵੀ ਮੈਟਰ ਨਹੀਂ ਕਰਦੀ। ਤੇ ਪਰਿਵਾਰ ਦਾ ਕੰਮ ਹੈ ਜੀ ਸੌਫਟਵੇਅਰ ਇੰਜੀਨੀਅਰਿੰਗ, ਕੈਨੇਡਾ ਪੀਆਰ ਏ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ ਤੇ ਕਾਸਟ ਕੋਈ ਵੀ ਮੈਟਰ ਨਹੀਂ ਕਰਦੀ, ਕਿਸੇ ਵੀ ਕਾਸਟ ਦੀ ਭਾਵੇਂ ਹੋਵੇ। ਅਠਾਨਵੇਂ ਪੰਜ ਤਰਵੰਜਾ ਇਕਾਨਵੇਂ ਜ਼ੀਰੋ ਇੱਕੀ ਪਰਿਵਾਰ ਦਾ ਨੰਬਰ ਹੈ ਜੀ। ਤੇ ਇੱਕ ਨੰਬਰ ਨਾਲ ਹੋਰ ਹੈ ਜੀ ਛਿਹੱਤਰ ਨੌ ਸੌ ਪੈਂਹਠ ਇੱਕੀ ਪੰਜ ਸੌ ਸਤੱਤਰ।
ਇਹਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਹੋਰ ਵਧੇਰੇ ਜਾਣਕਾਰੀ ਵੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅਹਿਮਦਗੜ੍ਹ, ਉਮਰ ਡੇਟ ਆਫ ਬਰਥ ਹੈਗੀ ਆ ਜੀ ਛੇ ਇੱਕ ਸਤਾਨਵੇਂ, ਕੱਦ ਪੰਜ ਫੁੱਟ ਦਸ ਇੰਚ ਜੀ, ਕਾਸਟ ਜੱਟ ਸਿੱਖ ਏ। ਪੜ੍ਹਾਈ ਤਿੰਨ ਸਾਲਾਂ ਦਾ ਡਿਪਲੋਮਾ ਕੀਤਾ ਹੈ ਜੀ ਕੰਪਿਊਟਰ ਇੰਜੀਨੀਅਰਿੰਗ ਦਾ। ਭੈਣ ਇੱਕ ਏ, ਅਨਮੈਰਿਡ ਏ ਤੇ ਕੰਮ ਹੈਗਾ ਹੈ ਜੀ ਕੰਪਿਊਟਰ ਆਪਰੇਟਰ ਦਾ। ਪੱਚੀ ਹਜ਼ਾਰ ਰੁਪਏ ਸੈਲਰੀ ਹੈ ਜੀ, ਦੋ ਕਿੱਲੇ ਜ਼ਮੀਨ ਏ ਤੇ ਫਾਦਰ ਮਿਲਟਰੀ ਸਰਵਿਸ 'ਚ ਸੀਗੇ ਜੀ ਤੇ ਮਦਰ ਨੇ ਜੋ ਰਿਟਾਇਰ ਨੇ ਸਕੂਲ ਟੀਚਰ ਤੋਂ। ਤੇ ਪਰਿਵਾਰ ਦੀ ਮੰਗ ਹੈ ਜੀ, ਨੀਡ ਏ ਇਹਨਾਂ ਨੂੰ ਐਜੂਕੇਟਡ ਗਰਲ ਦੀ। ਤੇ ਪਰਿਵਾਰ ਦਾ ਨਾਲ ਹੇਠਾਂ ਮੋਬਾਈਲ ਨੰਬਰ ਵੀ ਦਿੱਤਾ ਗਿਆ ਜੀ, ਤੁਸੀਂ ਨੋਟ ਕਰ ਸਕਦੇ ਹੋ ਚੁਰਾਨਵੇਂ ਇੱਕ ਸੱਤਰ ਬਾਰਾਂ ਅੱਠ ਤਿਰਾਸੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਇਹ ਸੀ ਜੀ ਆਪਣੇ ਅੱਜ ਦੇ ਨਵੇਂ ਤਿੰਨ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਤਾਂ ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਤੇ ਸਿੱਧੀ ਗੱਲਬਾਤ ਤੁਸੀਂ ਪਰਿਵਾਰ ਨਾਲ ਕਰ ਸਕਦੇ ਹੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਡਾਟਾ ਭੇਜ ਕੇ ਆਪਣਾ ਤੇ ਮੈਸੇਜ ਕਰਕੇ ਐਡ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।